ਜਿਹੜਾ ਬੰਦਾ ਤੀਹ ਸਾਲਾਂ ਤੋਂ, ਮੈਂ ਉੱਥੇ ਦੋ ਹਜ਼ਾਰ ਸੱਤ ਚ ਮੈਂ ਤੇ ਮੇਰੇ ਨਾਲ ਮੁੰਡਾ ਗਾ ਅਮਨ ਪਟਵਾਰੀ, ਅਸੀਂ ਜੇਲ੍ਹ ਕੱਟ ਕੇ ਆਏ ਗਏ ਆ। ਅਸੀਂ ਬੜੈਲ ਇੱਥੇ ਨੌਂ ਮਹੀਨੇ ਲਾਏ ਸੀ ਮੈਂ, ਇਹਨੇ ਦੋ ਤਿੰਨ ਵਾਰ ਬਾਅਦ ਚ ਵੀ ਲਾਇਆ ਸੀ। ਅਸੀਂ ਤਾਂ ਚਲੋ ਕੋਈ ਚੋਰੀ ਚੀਨੀ ਗਏ, ਚਕਾਰੀ ਗਏ, ਲੜਾਈ ਝਗੜਿਆਂ ਚ ਗਏ ਸੀ, ਗੋਲੀ ਮਾਰੀ ਦੋ ਵਾਰ ਨਾ, ਤੈਨੂੰ ਸੱਤ ਦੇ ਪਰਚਿਆਂ 'ਚ ਗਏ ਸੀਗੇ। ਪੁਰਾਣੀਆਂ ਗੱਲਾਂ ਨੇ, ਉਦੋਂ ਤਾਂ ਇਹ ਗੈਂਗਸਟਰ ਆਏ ਨਹੀਂ ਸੀ ਉਰੇ। ਉਦੋਂ ਅਸੀਂ ਜਥੇਦਾਰ ਨਾਲ ਸੱਤ ਮਹੀਨੇ ਅੱਠ ਮਹੀਨੇ ਲਾ ਕੇ ਆਏ, ਜਥੇਦਾਰ ਉਰੇ ਉਰੇ ਸੀਗਾ ਉਦੋਂ। ਜਿਹੜੀਆਂ ਸਰਕਾਰਾਂ ਅੱਜ ਬੰਦੀ ਸਿੰਘ ਰਿਹਾ ਕਰਾਉਣ ਦੀਆਂ ਗੱਲਾਂ ਕਰਦੀਆਂ ਨਾ ਸਰਕ- ਪਾਰਟੀਆਂ, ਉਦੋਂ ਉਹਨਾਂ ਦਾ ਰਾਜ ਸੀ ਦੋ ਹਜ਼ਾਰ ਸੱਤ 'ਚ। ਉਦੋਂ ਜਥੇਦਾਰ ਅੱਠ ਜਿੰਦਿਆਂ ਥੱਲੇ ਬੰਦ ਸੀ। ਬੈਰਕ, ਬੈਰਕ ਦੇ ਉੱਤੇ ਜਾਲ, ਜਾਲ ਦੇ ਉੱਤੇ ਜਾਲ, ਅੰਦਰ ਵੀ ਖੁੱਲ੍ਹਾ ਨਹੀਂ ਛੱਡਦੇ ਸੀ ਜਥੇਦਾਰ ਨੂੰ। ਸਾਨੂੰ ਜਥੇਦਾਰ ਦੇ ਸਵੇਰੇ ਸਾਢੇ ਚਾਰ ਵਜੇ ਪੰਜ ਜੈਕਾਰੇ ਸੁਣਦੇ ਸੀ। ਟੀਵੀ ਆਉਂਦਾ ਸੀ, ਕਿੰਨੇ ਵਜੇ ਆਉਂਦਾ ਸੀ ਅਮਨ? ਬੰਦੀ ਟਾਈਮ ਟੀਵੀ ਆਉਂਦਾ ਜਥੇਦਾਰ ਨੂੰ, ਅਖਬਾਰ ਨਹੀਂ ਦਿੰਦੇ ਸੀ। ਟੀਵੀ ਵਾਲੇ ਸਿਪਾਹੀ ਕੋਲੇ ਰਹਿੰਦਾ ਵੀ ਟੀਵੀ ਦਾ ਨਾ ਕੁਛ ਉਹ ਕਰ ਲੇ। ਮੁਲਾਕਾਤ ਬੜੀ ਔਖੀ ਕਰਨ ਦਿੰਦੇ ਸੀ ਉਹਨਾਂ ਸਮਿਆਂ ਦੋ ਹਜ਼ਾਰ ਸੱਤ 'ਚ। ਉਹ ਬੰਦੇ ਦੇ ਜਿਹੜੇ ਨਾਲ ਸੀ ਉਦੋਂ ਦੋ ਹਜ਼ਾਰ ਸੱਤ ਵੇਲੇ ਤਾਂ ਚਲੋ ਪ੍ਰਾਂਤ ਭੱਜਣ ਤੋਂ ਪਹਿਲਾਂ ਵਾਲੇ ਵੀ ਮੁੰਡੇ ਸਜ਼ਾ ਹੋ ਜਾਂਦੀ ਆ ਵੀਹ ਸਾਲਾਂ ਨੂੰ, ਜਿਹੜੇ ਜ਼ਿਆਦਾਤਰ ਲੋਕ ਜਾਣੂ ਹੋਣਗੇ, ਉਹ ਉੱਥੇ ਕੱਟਦੇ ਸੀ। ਉਹ ਦੱਸਦੇ ਸੀ ਜਦੋਂ ਜਥੇਦਾਰ ਖੁੱਲ੍ਹਾ ਸੀ, ਕਹਿੰਦੇ ਉੱਥੇ ਗਰਾਊਂਡ ਸੀ ਵਾਲੀਬਾਲ ਦਾ, ਚੰਗਾ ਲੰਗਰ ਲਾਉਂਦਾ ਸੀ, ਤਕੜਾ ਸੀ। ਜਾਣੀ ਕਿ ਉਹ ਤੋਂ ਬਾਅਦ ਬੇੜੀਆਂ ਲਾਈਆਂ ਹੋਈਆਂ, ਬੇੜੀਆਂ 'ਚ ਰੱਖੇਗਾ, ਕਿੰਨੀਆਂ ਪ੍ਰੋਬਲਮਾਂ ਹੋਣਗੀਆਂ ਬੰਦੇ ਨੂੰ। ਤੇ ਕਰਿਆ ਕੀ ਆ ਉਹਨੇ? ਆਪਣੇ ਲਈ ਹੀ ਕਰਿਆ ਯਾਰ। ਕੀ ਕੁਛ ਹੋਇਆ ਸੀ ਆਪਣੇ ਬੱਚਿਆਂ ਨਾਲ, ਆਪਣੀਆਂ ਭੈਣਾਂ ਨਾਲ, ਆਪਣੀਆਂ ਜਿਹੜੀਆਂ ਭੈਣਾਂ ਬੈਠੀਆਂ ਨੇ ਇਹਨਾਂ ਨਾਲ ਕੀ ਅਹੀਆਂ ਜੀ ਉਹ ਭੈਣਾਂ ਸੀ ਆਪਣੀਆਂ। ਕੇ ਪੀ ਐਸ ਗਿੱਲ ਨੇ ਜਾਂ ਹੋਰ ਬੁੱਚੜਾਂ ਨੇ ਕੀ ਕਰਿਆ ਸੀ ਉਹਨਾਂ ਨਾਲ ਪਤਾ? ਸੋਚ ਕੇ ਦੇਖੋ, ਇਮੇਜਿਨ ਕਰਕੇ ਦੇਖਿਓ। ਜਿਹੜੇ ਨਵੇਂ ਬੱਚੇ ਨੇ ਉਹ ਆਵਦੇ ਮਾਂ ਪਿਓ ਤੋਂ ਪੁੱਛੋ। ਆਹ ਫੇਸਬੁੱਕ YouTube ਵਾਲੀ ਯੂਨੀਵਰਸਿਟੀ, ਥੋੜ੍ਹਾ ਜਿਹਾ ਪੁਰਾਤਨ ਇਤਿਹਾਸ 'ਚ ਜਾਓ। ਜਿਹੜਾ ਫੇਸਬੁੱਕ ਤੋਂ ਸਟੂਡੈਂਟ ਬਣ ਜਾਂਦਾ ਨਾ, ਇਹ ਤੋਂ ਗਿਆਨ ਲੈ ਲੈਣੋ ਜਾਂ YouTube ਤੋਂ ਗਿਆਨ ਲੈ ਲੈਣੋ, ਇਹ ਗਿਆਨ ਤੋਂ ਬਗੈਰ ਇੱਕ ਕੋਰਾ ਗਿਆਨ ਹੈ ਵਿੱਦਿਆ ਕਿਤਾਬਾਂ ਦਾ। ਕਿਤਾਬਾਂ ਦਾ ਗਿਆਨ ਲਓ, ਲੋਕਾਂ ਦਾ ਗਿਆਨ ਲਓ ਜੋ ਨਾਲ ਵਿਚਰੇ ਨੇ, ਉਹਨਾਂ ਦੀਆਂ ਕੁਰਬਾਨੀਆਂ ਦੇਖੋ, ਉਹਨਾਂ ਨੇ ਆਪਣੇ ਤੋਂ ਕਲੰਕ ਪੂੰਝਿਆ। ਉਹਨਾਂ ਦੇ ਨਾਂ ਨੂੰ ਬਾਈ ਬਣ ਕੇ ਇੱਕ ਵਾਰ ਕੱਲਾ ਕੱਲਾ ਸਿੰਘ ਹੰਭਲਾ ਮਾਰੋ, ਉਰੇ ਆਓ। ਇਹ ਬੰਦੇ ਹੁਣ ਅੱਗੇ ਲੱਗੇ ਨੇ। ਜੋ ਗੱਲਾਂ ਕੌੜੀਆਂ ਕਸੈਲੀਆਂ ਸੀ ਸਭ ਮਨਾਂ ਚੋਂ ਕੱਢੋ, ਨੇਕ ਬੰਦੇ ਹੀ ਅਗਵਾਈ ਕਰਨਗੇ, ਹਨਾ। ਅਸੀਂ ਤਾਂ ਦਾਸ ਹਾਂ, ਦੇਖੋ ਅਸੀਂ ਤਾਂ ਜਿਵੇਂ ਹੁਕਮ ਕਰਨਗੇ ਅੱਜ ਆ ਕੇ ਫੇਰ ਉਰੇ ਰਹਿਣਾ ਰਹਿਣਾ ਰਹਿ ਵੀ ਜਾਵਾਂਗੇ ਨਾ। ਅੰਮ੍ਰਿਤਪਾਲ ਦੇ ਵੀ ਪਹੁੰਚੋ ਕੱਲ੍ਹ ਨੂੰ, ਵੱਧ ਤੋਂ ਵੱਧ ਉੱਥੇ ਵੀ ਜਾਣਾ ਜ਼ਰੂਰੀ ਹੈ, ਉਹ ਵੀ ਆਪਣੇ ਬੰਦੀ ਸਿੰਘ ਹੀ ਆ। ਪਰ ਯਾਰ ਜਿੰਨਾ ਚਿਰ ਆਪਣੀ ਕੌਮ ਇੱਕ ਝੰਡੇ ਥੱਲੇ, ਕੇਸਰੀ ਨਿਸ਼ਾਨ ਸਾਹਿਬ, ਕੇਸਰੀ ਸਾਹਿਬ ਨੀਲਾ ਆਹ ਬਖਸ਼ਿਆ ਹੈ ਗੁਰੂ ਨੇ, ਇਹਦੇ ਥੱਲੇ ਇਕੱਠੇ ਨਹੀਂ ਹੁੰਦੇ, ਓਨਾ ਚਿਰ ਆਪਣਾ ਕੋਈ ਪਾਰ ਉਤਾਰਾ ਨਹੀਂ। ਬਾਣੀ ਪੜ੍ਹੋ, ਗੋਲ ਦਮਾਲੇ ਬੰਨੋ, ਸਿੱਖੀ ਦੇ ਨਾਲ ਜੁੜੋ ਬਸ। ਜਿੰਨਾ ਸਿੱਖੀ ਨਾਲ ਜੁੜੋਗੇ, ਗੰਦੇ ਗਾਣਿਆਂ, ਗੰਦੀਆਂ ਫਿਲਮਾਂ, ਗੰਦੇ ਲੈਕਚਰਾਂ ਤੋਂ, ਆਹਾਰ ਸ਼ਿੰਗਾਰਾਂ ਤੋਂ ਜਿੰਨਾ ਚਿਰ ਸਿੱਖ ਦੀ ਧੀ ਦੂਰ ਨਹੀਂ ਹੋਊਗੀ, ਓਨਾ ਚਿਰ ਸੂਰਮਾ ਨਹੀਂ ਜੰਮਦੀ, ਯਾਦ ਰੱਖਿਓ। ਚਲੋ ਜ਼ਿਆਦਾ ਬੋਲਿਆ ਮਾਫ ਕਰਨਾ। ਹੁਣ ਬਾਹਲੇ ਲੋਕਾਂ ਨੇ ਢਾਈ ਸੌ ਵਾਲਾ ਜੀਓ ਦਾ ਨੈੱਟ ਪੈਕ ਪਾਇਆ ਹੁੰਦਾ, ਫਿਰ ਉਹਨਾਂ ਨੇ ਵਿਰੋਧਤਾ ਕਰਨੀ ਹੁੰਦੀ ਹੈ। ਤੁਸੀਂ ਬੋਲੋ ਬਾਬਾ ਜੀ ਹੁਣ।
ਵਾਹਿਗੁਰੂ ਜੀ ਕਾ ਖਾਲਸਾ।